ਹਾਂਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਜੀ ਤੁਹਾਡਾ ਆਪਣਾ ਫੇਸਬੁੱਕ ਤੇ YouTube channel Kudrat dairy farm ਭਗਤਾ ਤੇ। ਲਓ ਵੀ ਸੱਜਣੋ, ਅੱਜ ਆਪਾਂ ਡਾਕਟਰ ਸਾਹਿਬ ਦੇ ਫਾਰਮ ਤੇ ਪਹੁੰਚੇ ਹਾਂ ਤੇ ਅੱਜ ਦੀ ਇਹ ਵੀਡੀਓ ਹੈਗੀ ਹੈ ਜੀ ਆਪਣੀ ਪਿੰਡ ਬੁਰਜ ਹਰੀਕੇ, ਤਹਿਸੀਲ ਬਾਈ ਨੂੰ ਪੈਂਦੀ ਜੈਤੋ, ਜ਼ਿਲ੍ਹਾ ਆ ਗਿਆ ਫਰੀਦਕੋਟ। ਬਾਕੀ ਆਪਾਂ ਵੀਰ ਤੋਂ ਵੀ ਕਰ ਲਾਂਗੇ ਡਾਕਟਰ ਸਾਹਿਬ ਤੋਂ ਸਾਰਾ ਐਡਰੈਸ ਕਨਫਰਮ। ਤੇ ਚਾਰ ਨਗ ਵਿਕਾਊ ਅੱਜ ਦੀ ਵੀਡੀਓ ਦੇ ਵਿੱਚ, ਬਹੁਤ ਚੰਗੇ ਰਿਕਾਰਡ ਵਾਲੀਆਂ ਵੱਛੀਆਂ। ਇੱਕ ਹੈਗੀ ਵਿੱਚ ਜਰਸੀ ਦਾ ਨਗੀਨਾ, ਪੰਜਾਬ ਵਾਲੀ ਜਰਸੀ। ਤੇ ਸਾਰੀ ਡਿਟੇਲ ਆਪਾਂ ਡਾਕਟਰ ਤੋਂ ਲੈ ਕੇ ਪੁੱਛਾਂਗੇ ਵੀ ਕੀ ਹਿਸਾਬ ਕਿਤਾਬ ਹੈ ਇਹਨਾਂ ਦਾ, ਕੀ ਇਹਨਾਂ ਦੇ ਮੁੱਲ ਰਹਿਣਗੇ। ਵੀਡੀਓ ਦੇ ਵਿੱਚ ਹੀ ਆਪਾਂ ਮੁੱਲ ਕਰਾਵਾਂਗੇ। ਜਿਹੜੇ ਭਰਾ ਆਪਣੇ ਚੈਨਲ ਤੇ ਨਵੇਂ ਆਏ ਆ, ਉਹ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਓ, Facebook page ਨੂੰ ਫੋਲੋ ਕਰ ਲਓ। ਜੇ ਕਿਸੇ ਨੇ ਇਦਾਂ ਦੀ ਵੀਡੀਓ ਬਣਾਉਣੀ ਹੋਵੇ, ਆਪਣਾ ਮੋਬਾਈਲ ਨੰਬਰ ਹੈਗਾ ਜੀ ਬਾਹਠ ਅੱਠ ਸੌ ਸੱਤ ਉਨਾਸੀ ਇੱਕ ਸਤਾਨਵੇਂ ਤੇ ਵੀਡੀਓ ਦੇ ਨਾਲ ਐਂਡ ਤੱਕ ਜੁੜੇ ਰਹੋ ਤੇ ਸਾਰੀ ਡਿਟੇਲ ਆਪਾਂ ਲੈ ਕੇ ਦੱਸਦੇ ਹਾਂ, ਕਰਾਉਂਦੇ ਹਾਂ ਗੱਲਬਾਤ ਤੇ ਵੀਡੀਓ ਦੇ ਨਾਲ ਬਣੇ ਰਹੋ ਐਂਡ ਤੱਕ। ਲਓ ਵੀ ਮਿੱਤਰੋ, ਡਾਕਟਰ ਨਾਲ ਆਪਾਂ ਕਰਾਉਂਦੇ ਹਾਂ ਗੱਲਬਾਤ ਤੇ ਵੀਡੀਓ ਦੇ ਨਾਲ ਬਣੇ ਰਹੋ। ਵੀਡੀਓ ਚੰਗੀ ਲੱਗਦੀ ਹੁੰਦੀ ਹੈ, ਲਾਈਕ ਜ਼ਰੂਰ ਕਰ ਦਿਆ ਕਰੋ ਜੀ ਤੇ ਕਰਾਉਂਦੇ ਹਾਂ ਗੱਲਬਾਤ। ਸਤਿ ਸ਼੍ਰੀ ਅਕਾਲ ਡਾਕਟਰ ਸਾਹਿਬ।
ਸਤਿ ਸ਼੍ਰੀ ਅਕਾਲ ਜੀ।
ਹੋ ਠੀਕ ਹੈ ਜੀ?
ਹਾਂਜੀ, ਵਧੀਆ ਜੀ।
ਤੇ ਡਾਕਟਰ ਸਾਹਿਬ, ਆਪਣਾ ਐਡਰੈਸ ਕਨਫਰਮ ਕਰੋ ਪਹਿਲਾਂ।
ਐਡਰੈਸ ਹੈਗਾ ਆਪਣਾ ਪਿੰਡ ਹੈਗਾ ਆਪਣਾ ਬੁਰਜ ਹਰੀ ਕਿਆ, ਜ਼ਿਲ੍ਹਾ ਫਰੀਦਕੋਟ ਆ, ਤਹਿਸੀਲ ਜੈਤੋ ਆ।
ਹਾਂਜੀ, ਠੀਕ ਹੈ ਜੀ, ਠੀਕ ਹੈ ਜੀ।
ਫੋਨ ਨੰਬਰ ਚੁਰਾਸੀ ਦੋ ਸੌ ਛਿਹੱਤਰ ਸੈਂਤੀ ਨੌ ਸੌ ਤੀਹ ਜੀ।
ਬਾਕੀ ਨੇੜੇ ਤੇੜੇ ਮੰਨ ਕੇ ਚੱਲੋ ਵੀ ਦਸਾਂ ਪੰਦਰਾਂ ਪਿੰਡਾਂ ਦੇ ਵਿੱਚ ਡਾਕਟਰ ਦਾ ਆਉਣ ਜਾਣ ਵੀ ਆ, ਹੈ ਨਾ?
ਹਾਂਜੀ, ਆਪਣਾ ਬਰਗਾ ਬਰਗਾ ਹਾਂ ਬਿਲਕੁਲ, ਹਾਂਜੀ ਹਾਂਜੀ ਹਾਂਜੀ।
ਵਧੀਆ ਕੋਲੇ ਕੋਲੇ, ਜਾਣੀ ਕਿ ਸਾਰੇ ਨੇੜੇ ਤੇੜੇ ਜਾਣਦੇ ਹੀ ਹੈ ਤਕਰੀਬਨ, ਹੈ ਨਾ?
ਹਾਂ ਬਿਲਕੁਲ, ਦਸ ਪੰਦਰਾਂ ਮਿੰਟਾਂ 'ਚ ਆਪਣਾ ਦਸ ਪੰਦਰਾਂ ਪਿੰਡਾਂ 'ਚ ਆਪਣਾ ਲਿੰਕ ਹੈਗਾ ਵਧੀਆ।
ਹਾਂਜੀ, ਆਪਾਂ ਨੂੰ ਕਿੰਨਾ ਟਾਈਮ ਹੋ ਗਿਆ ਡਾਕਟਰ ਸਾਹਿਬ? ਆਪਾਂ ਪਹਿਲਾਂ ਇਹੀ ਗੱਲ ਕਰ ਲਈਏ ਵੀ ਆਪਣਾ ਐਕਸਪੀਰੀਅੰਸ ਕਿੰਨੇ ਟਾਈਮ ਦਾ ਹੋ ਗਿਆ?
ਐਕਸਪੀਰੀਅੰਸ ਆਪਾਂ ਨੂੰ ਅਠਾਰਾਂ ਵੀਹ ਸਾਲ ਹੋ ਗਏ ਬਈ।
ਅਠਾਰਾਂ ਵੀਹ ਸਾਲ ਹੋ ਗਏ।
ਹਾਂਜੀ ਹਾਂਜੀ, ਵਧੀਆ ਲਿੰਕ ਆਪਣੇ ਲੋਕਾਂ ਨਾਲ, ਬਹੁਤ ਜ਼ਿਆਦਾ ਪਿਆਰ ਹੈ।
ਠੀਕ ਠੀਕ ਹੈ ਜੀ, ਠੀਕ ਹੈ ਜੀ। ਜਿਵੇਂ ਮੰਨ ਕੇ ਚੱਲੋ ਕਈ ਵਾਰੀ ਕੋਈ ਆਪਾਂ ਹੁਣ ਆਪਾਂ ਪਸ਼ੂ ਲੈਣ ਦੇ ਵਿੱਚ ਆਪਾਂ ਨਾਲ ਸਾਰੇ ਭਰਾ ਜੁੜੇ ਹੋਏ ਆ, ਤੇ ਵੀ ਜੇ ਕਿਸੇ ਭਰਾ ਨੂੰ ਕੋਈ ਸਮੱਸਿਆ ਮੰਨ ਕੇ ਚੱਲੋ ਜਿਵੇਂ ਅੱਜ ਅੱਜ ਕੱਲ੍ਹ ਗਾਈਆਂ ਦੀ ਵਿੱਚ ਪ੍ਰੋਬਲਮ ਆਉਂਦੀ ਹੈ ਵੀ ਗਾਵਾਂ ਰਹਿੰਦੀਆਂ ਨਹੀਂ, ਤੇ ਉਹਦਾ ਕੋਈ ਆਪਣੇ ਕੋਲ ਹੈ ਕੋਈ ਜ਼ਰੂਰ ਨੁਕਤਾ?
ਤੇ ਹਾਂਜੀ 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 ਬਿਲਕੁਲ।
ਕਿਉਂਕਿ ਕਿਸੇ ਭਰਾ ਦਾ ਭਲਾ ਹੋ ਜੇ ਤੇ ਕੋਈ ਮੰਨ ਕੇ ਚੱਲੋ ਆਪਦਾ ਕੰਟੈਕਟ ਨੰਬਰ ਵਿੱਚ ਸ਼- ਠੀਕ ਹੈ, ਵੀ ਜਾਣੀ ਕਿ ਆਪਣੇ ਕੋਲ ਹੱਲ ਹੈਗਾ ਤਕਰੀਬਨ।
ਹਾਂਜੀ ਹਾਂਜੀ ਬਾਈ, ਮੈਂ ਤਾਂ ਆਪਣੇ ਫੋਨ ਤੇ ਕਨਫਰਮ ਕਰ ਸਕਦਾ, ਤਕਰੀਬਨ ਸਾਰਾ ਹੋ ਸਕਦਾ। ਹਾਂਜੀ, ਹਾਲੇ ਬਿਲਕੁਲ ਹੈਗਾ। ਹਾਂਜੀ ਹਾਂਜੀ,
ਠੀਕ ਆ ਜੀ। ਲਓ ਵੀ ਸੱਜਣੋ, ਆਪਾਂ ਡਾਕਟਰ ਤੋਂ ਪੁੱਛ ਲਿਆ ਵੀ ਜਿਹੜੇ ਭਰਾ ਨੂੰ ਕਈ ਵਾਰੀ ਕਿਸੇ ਭਰਾ ਦੀ ਵੀਰ ਦੀ ਕੋਈ ਗਾਂ ਰਿਪੀਟਰ ਹੁੰਦੀ ਹੈ ਤੇ ਡਾਕਟਰ ਸਾਹਿਬ ਦੇ ਨਾਲ ਤੁਸੀਂ ਗੱਲਬਾਤ ਕਰ ਕਰ ਸਕਦੇ ਆ। ਵਧੀਆ ਡਾਕਟਰ ਦਾ ਐਕਸਪੀਰੀਅੰਸ ਹੈ ਤੇ ਪੁੱਛਦੇ ਹਾਂ ਵੱਛੀਆਂ ਬਾਰੇ। ਤੇ ਡਾਕਟਰ ਸਾਹਿਬ, ਅੱਜ ਦੀ ਵੀਡੀਓ ਦੇ ਵਿੱਚ ਫਿਰ ਆਪਣੇ ਕੋਲ ਚਾਰ ਨਗ ਹੈ, ਨਾ?
ਆਪਣੇ ਕੋਲ ਚਾਰ ਹੀਫਰ ਆ ਬਾਈ, ਇੱਕ ਜਰਸੀ ਹੈ, ਤਿੰਨ ਐਚ ਐਫ ਹੈਗੀ।
ਐਚ ਐਫ ਦੀਆਂ ਆ ਗਈਆਂ।
ਹਾਂਜੀ
ਤੇ ਫਿਰ ਪਹਿਲੇ ਨੰਬਰ ਤੋਂ ਤੁਹਾਡੇ ਨਾਲ ਹੀ ਸ਼ੁਰੂ ਕਰ ਲਈਏ ਜੀ।
ਹਾਂਜੀ, ਪਹਿਲੇ ਨੰਬਰ ਤੇ ਬੈਂਸ ਆਪਣੇ ਕੋਲ, ਹਾਂਜੀ, ਡਿਟੇਲ ਹੈਗੀ ਆਪਣੀ ਹੈਗੀ ਐਚ ਐਫ ਹੈਗੀ ਇਹ ਚਾਲੀ ਇੱਕ ਸੌ ਅਠਾਈ ਦੀ ਹੈ, ਸੈਗ ਦੀ।
ਤੇ ਕੀ ਡਿਟੇਲ ਆ ਵੱਛੀ ਦੀ ਜੀ? ਹਾਂਜੀ, ਚਾਲੀ ਇੱਕ ਸੌ ਅਠਾਈ ਦੀ, ਡੈਨਮਾਰਕ ਦੇ ਚਾਲੀ ਇੱਕ ਸੌ ਅਠਾਈ ਦੀ ਸੈਗ ਦੀ।
ਹਾਂਜੀ, ਡੈ ਸੈਗ ਦੀ। ਹਾਂਜੀ,
ਠੀਕ ਹੈ ਜੀ। ਤੇ ਇਹਦੀ ਉਮਰ ਕਿੰਨੀ ਹੋਊ ਡਾਕਟਰ ਸਾਹਿਬ?
ਉਮਰ ਹੈਗੀ ਇਹਦੀ ਗਿਆਰਾਂ ਮਹੀਨੇ ਦੀ।
ਗਿਆਰਾਂ ਮਹੀਨੇ ਦੀ।
ਹਾਂਜੀ,
ਠੀਕ ਹੈ। ਤੇ ਦੰਦੋਂ ਖੀਰੀ ਹੈਗੀ, ਕਨਫਰਮ ਖੀਰੀਆਂ ਨਾ?
ਦੰਦੋਂ ਬਿਲਕੁਲ ਖੀਰੀ ਹੈ, ਕੋਈ ਬਿਲਕੁਲ ਬਿਲਕੁਲ ਚਾਰ ਬਿਲਕੁਲ।
ਤੇ ਥਣ ਚਾਰ ਹੀ। ਠੀਕ ਹੈ ਜੀ। ਲਓ ਵੀ ਸੱਜਣੋ, ਆਪਾਂ ਥਣ ਕਰਾ ਦਈਏ ਪਹਿਲਾਂ ਹੀ ਚੈੱਕ।
ਹਾਂਜੀ,
ਤੇ ਥਣ ਝੋਲੀ ਦੀ ਪਾਸ ਆ, ਕੱਲਾ ਕੱਲਾ ਥਣ ਸੋਹਣਾ। ਲੈ ਵੀਰੇ, ਫਿਰ ਖੋਲ ਕੇ ਤੋਰੀ ਕਰਾਂ ਦੀ ਤੇ ਆਪਾਂ ਤੋਰਾ ਤਾਰਾ ਕਰਾ ਲਈਏ ਚੈੱਕ।
ਹੋਰ
ਲਓ ਵੀ ਸੱਜਣੋ, ਮਾਰੋ ਕਰਾਂ ਦੀ ਨਿਗਾਹ। ਡਾਕਟਰ ਕਹਿੰਦਾ ਵੀ ਗਿਆਰਾਂ ਮਹੀਨੇ ਦੀ ਹੈਗੀ, ਨੌ ਦਸ ਗਿਆਰਾਂ ਮਹੀਨੇ ਦੱਸੇ ਨਾ, ਗਿਆਰਾਂ ਮਹੀਨੇ ਉਮਰ ਹੈ ਵੱਛੀ ਦੀ ਤੇ ਦੰਦੋਂ ਖੀਰੀ ਹੈਗੀ ਕਨਫਰਮ, ਤੇ ਥਣ ਵੀ ਚਾਰ ਹੀ ਆ, ਕੋਈ ਫੋੜ ਛਾਂਗ ਨਹੀਂ ਵਾਧੂ।
ਹਾਂਜੀ, ਗਿਆਰਾਂ ਮਹੀਨੇ, ਗਿਆਰਾਂ ਮਹੀਨੇ ਦੀ, ਗਿਆਰਾਂ ਮਹੀਨੇ ਪੂਰੇ ਗਿਆਰਾਂ, ਬਿਲਕੁਲ ਖੀਰੀ ਹੈ।
ਤੇ ਵੱਛੀ ਦੀ ਨਾ ਗਲੀਟ ਤੇ ਵਜਨ, ਬਾਡੀ weight ਬਹੁਤ ਸੋਹਣਾ, ਜਿਹੜਾ ਵੱਛੀ ਦਾ ਬੀ ਸੀ ਐਸ ਚਾਹੀਦਾ ਬਹੁਤ ਵਧੀਆ। ਸਰੀਰ ਦੀ ਜਿਹੜੀ ਬਣਤਰ ਹੈ ਕਰੋ ਚੈੱਕ ਤੁਸੀਂ। ਲਓ ਵੀ ਸਰ,
ਬਹੁਤ ਸੋਹਣੀਆਂ ਫਾਰਮ ਚੋਂ ਖਰੀਦੀਆਂ, ਬਾਕੀ ਕੋਈ ਏਦਾਂ ਨਹੀਂ।
ਠੀਕ ਹੈ। ਤੇ ਇਹਨਾਂ ਦੀ ਜਿਵੇਂ ਡਾਕਟਰ ਸਾਹਿਬ ਇਹ ਵੱਛੀ ਹੈ, ਇਹਦਾ ਕੋਈ ਮਦਰ ਰਿਕਾਰਡ ਆਪਣੇ ਕੋਲੇ ਕਿਵੇਂ?
ਚਾਲੀ ਚਾਲੀ ਲੀਟਰ।
ਚਾਲੀ ਲੀਟਰ, ਯਾਨੀ ਕਿ ਪੂਰੀਆਂ ਚੰਗੀਆਂ ਵੱਛੀਆਂ ਮਾਵਾਂ ਵਾਲੀਆਂ ਹੈ ਨਾ ਹੈਗੀਆਂ।
ਹਾਂਜੀ ਹਾਂਜੀ, ਪਲੱਸ ਬਿਲਕੁਲ। ਹਾਂਜੀ, ਆਪਣੇ ਕੋਲੇ ਅੱਗੇ ਵੀ ਵੱਛੀਆਂ ਜਾਂਦੀਆਂ, ਕੋਈ ਏਦਾਂ ਦਾ ਕੋਈ ਲਾਂਭਾ ਨਹੀਂ ਆਇਆ ਆਪਣੇ।
ਹਾਂਜੀ ਹਾਂ, ਠੀਕ ਠੀਕ ਹੈ ਜੀ।
ਹਾਂਜੀ,
ਲਓ ਵੀ ਸੱਜਣੋ, ਬਹੁਤ ਸੋਹਣੀ ਵੱਛੀ ਹੈਗੀ ਤੇ ਵਧੀਆ ਜਿਹਾ ਕੱਦ ਕਾਠ ਆ ਗਿਆ ਵੱਛੀ ਦਾ, ਵਜਨ ਵੁਜਨ ਵੀ ਬਹੁਤ ਆ ਵੱਛੀ ਦਾ। ਐ ਮੈਂ ਕਿਹਾ ਵੀ ਖੜੀ ਨਹੀਂ ਆਂਦੀ, ਪੂਰੀ ਨਿੱਗਰ ਨਰੋਈ ਆ ਤੇ ਥਣ ਵੀ ਚਾਰ ਹੀ ਆ ਗਏ, ਹੋਰ ਛਾਂਗ ਵਾਧੂ ਹੈ ਨਹੀਂ। ਸੋਹਣਾ ਵਜਨ, ਬੋਡੀ ਬੋਡੀ weight ਵੀ ਬਹੁਤ ਵਧੀਆ, ਲੈਂਥ ਲੂੰਥ ਵੀ ਚੰਗੀ ਆ। ਮੰਨ ਕੇ ਚੱਲੋ ਵੀ ਦੋ ਤਿੰਨ ਦੋ ਕੁ ਮਹੀਨੇ ਤੱਕ ਸੀਮਨ ਲੈ ਲੂ, ਹੈ ਨਾ ਬਾਈ?
ਦੋ ਮਹੀਨੇ ਤੱਕ। ਹਾਂਜੀ, ਵਧੀਆ ਪਲੀਆਂ, ਬਾਕੀ ਫੀਡ ਤੇ ਪਲੀਆਂ ਹੋਈਆਂ ਹੈ, ਚੰਗਾ ਵਜਨ ਵਧੀਆ।
ਹਾਂ ਹਾਂ, ਚੰਗਾ ਵਜਨ ਵਜੂਦ ਆ। ਤੇ ਡਾਕਟਰ ਸਾਹਿਬ ਫਿਰ ਇਹਨਾਂ ਦੀ ਡਿਮਾਂਡ ਆਪਾਂ ਇਕੱਠੀਆਂ ਦੀ ਕਰਨੀ ਹੈ ਕਿ ਅੱਡ ਅੱਡ ਕਰਨਾ?
ਡਿਮਾਂਡ ਇਕੱਠੀਆਂ ਜ਼ਿਆਦਾ ਨਹੀਂ ਪੈਂਦੇ, ਐਂਡ ਤੇ ਕਰ ਲਾਂਗੇ ਆਪਾਂ। ਹਾਂਜੀ
ਠੀਕ ਹੈ, ਇਕੱਠੀਆਂ ਦੀ ਮਗਰੋਂ ਕਰ ਲਾਂਗੇ। ਤੇ ਜਿਹੜੀ ਦੋ ਨੰਬਰ ਤੇ ਡਾਕਟਰ ਸਾਹਿਬ ਵੱਛੀ ਹੈਗੀ, ਇਹਦੀ ਕੀ ਡਿਟੇਲ ਆ?
ਹਾਂਜੀ। ਦੋ ਨੰਬਰ ਤੇ ਏ ਬੀ ਐਸ ਸੌ ਪਰਸੈਂਟ ਦੀ ਹੈ।
ਏ ਬੀ ਐਸ ਦੀ ਸੌ ਪਰਸੈਂਟ, ਠੀਕ ਹੈ।
ਹਾਂਜੀ, ਉਮਰ ਉਮਰ ਇਹਦੀ ਮੈਂ ਤਾਂ ਨੌਂ ਮਹੀਨਿਆਂ ਦੀ ਹੈਗੀ ਹੈ।
ਉਮਰ ਹੈਗੀ ਨੌ ਮਹੀਨੇ, ਠੀਕ ਹੈ।
ਹਾਂਜੀ ਹਾਂਜੀ,
ਤੇ ਇਹਦਾ ਕੋਈ ਮਦਰ ਕਾਰਡ ਵੀਰੇ?
ਪੈਂਤੀ ਲੀਟਰ ਪਲੱਸ।
ਠੀਕ ਹੈ ਜੀ।
ਹਾਂਜੀ,
ਲੈ ਵੀ ਖੋਲ ਲਾ ਵੀਰੇ, ਖੋਲੀ ਕਰਾਂ ਦੀ। ਤੇ ਬਹੁਤ ਸੋਹਣੀ ਵੱਛੀ ਆ, ਬੋਦੀ ਵਾਲੀ, ਨਿੱਕਾ ਕੰਨ ਹੈ, ਦੇਖੋ ਜੀ ਕਬੂਤਰੀ ਵਰਗੀ ਹੈ, ਛੋਟਾ ਛੋਟਾ ਕੰਨ ਹੈ ਬਿਲਕੁਲ। ਤੇ ਜਿਹੜਾ ਪ੍ਰਿੰਟ ਆ ਵੱਛੀ ਦਾ ਬਹੁਤ ਸੋਹਣਾ ਚੰਗਾ ਪ੍ਰਿੰਟ ਹੈ। ਤੇ ਬਲੈਕ ਵਿੱਚ ਆ ਗਈ ਡੱਬ ਵਾਈਟ ਦੇ, ਤੇ ਥਣ ਵੀ ਚਾਰ ਹੀ ਆ, ਵਾਧੂ ਫੋੜ ਛਾਂਗ ਹੈ ਨੀ ਗੀ।
ਬਾਕੀ ਕੋਈ ਆਪਣੇ ਕੋਲ ਹੈ ਨਹੀਂ, ਵਧੀਆ ਫੋਟੋ ਛਾਂ।
ਤੇ ਸੋਹਣਾ ਲੈਂਥ ਲੂੰਥ ਵੀ ਚੰਗੀ ਆ। ਲੈ ਵੀ ਥਣ ਝੋਲੀ ਦੀ ਚਾਰ ਹੀ ਥਣ। ਤੇ ਮੋੜ ਲਾ ਵੀਰੇ, ਮੋੜ ਲਾ ਕਰਾਂ ਦੀ। ਲਓ ਵੀ ਆਪਾਂ ਦੋ ਨੰਬਰ ਤੇ ਜਿਹੜੀ ਵੱਛੀ ਵਿਖਾਈ ਆ, ਬਹੁਤ ਸੋਹਣਾ ਰੰਗ ਪ੍ਰਿੰਟ ਆ ਗਿਆ ਤੇ ਬਾਕੀ ਜਾਤ ਨਸਲ ਵੀ ਚੰਗੀ ਆ ਤੁਹਾਡੇ ਸਾਹਮਣੇ, ਤੇ ਲੈਂਥ ਲੂੰਥ ਵੀ ਵਧੀਆ।
ਏ ਬੀ ਐਸ ਸੀਮਨ ਦੀ
ਤੇ ਏ ਬੀ ਐਸ ਦੇ ਸੀਮਨ ਦੀ ਆ, ਬਹੁਤ ਚੰਗੇ ਸੀਮਨ ਦੀ ਆ ਤੇ ਚਾਰ ਹੀ ਥਣ, ਵਾਧੂ ਫੋੜ ਛਾਂਗ ਹੈ ਨੀ ਗੀ। ਤੇ ਦੰਦੋਂ ਡਾਕਟਰ ਸਾਹਿਬ ਖੀਰੀਆਂ ਆਪਣ ਕਨਫਰਮ ਹੈ ਨਾ?
ਖੀਰੀ ਖੀਰੀਆਂ, ਬਿਲਕੁਲ ਖੀਰੀਆਂ।
ਠੀਕ ਹੈ।
ਹਾਂਜੀ,
ਤੇ ਜਿਹੜੀ ਤਿੰਨ ਨੰਬਰ ਤੇ ਬਾਈ ਵੱਛੀ ਆ ਗਈ ਡਾਕਟਰ ਹੁਣ ਜਰਸੀ ਦੀ,
ਇਹ ਇਹ ਏ ਬੀ ਐਸ ਪ੍ਰੀਤ ਬੁੱਲ ਦੀ ਹੈ ਜੀ।
ਏ ਬੀ ਐਸ ਦੇ ਪ੍ਰੀਤ ਬੁੱਲ ਦੀ ਆ, ਠੀਕ ਹੈ।
ਹਾਂ, ਜਰਸੀ ਦੀ।
ਤੇ ਇਹਦੀ ਉਮਰ ਕਿੰਨੀ ਹੈਗੀ ਜੀ?
ਉਮਰ ਇਹਦੀ ਅੱਠ ਮਹੀਨੇ ਦੇ ਵੀਹ ਦਿਨ ਦੀ ਹੈ।
ਅੱਠ ਮਹੀਨੇ ਤੇ ਵੀਹ ਦਿਨਾਂ ਦੀ ਆ।
ਹਾਂਜੀ ਹਾਂਜੀ,
ਤੇ ਇਹਦਾ ਕੋਈ ਮਦਰ ਰਿਕਾਰਡ ਬਾਈ?
ਇਹਦਾ ਪੈਂਤੀ ਲੀਟਰ ਪਲੱਸ ਹੈ ਜੀ।
ਠੀਕ ਹੈ, ਜਾਣੀ ਕਿ ਪੂਰਾ ਟੌਪ ਦੀ ਗਾਂ ਦੀ ਵੱਛੀ ਹੈ।
ਹਾਂਜੀ, ਬਿਲਕੁਲ ਟੌਪ ਦੀ, ਟੌਪ ਦੀ ਬੱਚੀ ਹੈ,
ਲਓ ਵੀ ਸੱਜਣੋ, ਕਰੋ ਮਾਰੋ ਕਰਾਂ ਝਾਤੀ ਤੇ ਬਹੁਤ ਸੋਹਣਾ ਜਿਹੜਾ ਲਿਆ ਵੀ ਖੋਲ ਲਿਆ ਕਰਾਂ ਦੀ ਬਾਹਰ।
ਬਹੁਤ ਸੋਹਣੀ ਬੱਚੀ ਹੈ।
ਤੇ ਰੰਗ ਆ ਜਿਹੜਾ ਵੱਛੀ ਦਾ ਬਹੁਤ ਵਧੀਆ ਰੰਗ ਆ, ਪਿਓਰ ਜਰਸੀ ਦੇ ਵਿੱਚ ਆ ਗਈ ਪੰਜਾਬ ਵਾਲੀ।
ਦੇਖੋ ਜੀ ਕਰਾਂ ਦੀ ਮੋਟੀ ਅੱਖ ਹੈ ਤੇ ਬੋਦੀ ਵਾਲੀ ਵੱਛੀ ਆ, ਵਜਨ ਇਹਦਾ ਵੀ ਬਹੁਤ ਚੰਗਾ।
ਵਜਨ ਬਹੁਤ ਆ, ਹਾਂਜੀ।
ਹਾਂ, ਚੰਗੀ ਨਿੱਗਰ ਨਰੋਈ ਪਲੀਆਂ ਵਾਲੀਆਂ ਵੱਛੀਆਂ।
ਕੋਈ ਆਪਣੀ ਬੱਚੀ ਕੋਈ
ਕੋਈ ਵੀ ਭਰਾ ਇਹ ਨਾ ਸਮਝੇ ਕੋਈ ਦੂਰੋਂ ਨੇੜੋਂ ਦਾ ਵੀ ਲਿੱਸੀਆਂ ਹੋਣਗੀਆਂ, ਹੰਬੀਆਂ ਜਿਹੀਆਂ ਹੋਣਗੀਆਂ, ਤੇ ਪੂਰੀਆਂ ਨਿੱਗਰ ਨਰੋਈਆਂ ਵਜਨ ਵਾਲੀਆਂ ਵੱਛੀਆਂ।
ਲਿਆ ਲਵਾਂ।
ਮਾੜੀਆਂ ਰੋਕ ਲਈ ਕਰਾਂ ਦੀ, ਥੋੜ੍ਹੀਆਂ ਖੁੱਲੀਆਂ ਆਈਆਂ ਕਰਕੇ ਨਾ ਤੇ ਘੱਟ ਖੜਦੀਆਂ। ਫੇਸ ਕੁਆਲਿਟੀ ਪਹਿਲਾਂ ਤਾਂ ਦੇਖੋ, ਕਿਆ ਕਿਆ ਬਾਤ ਆ ਵੱਛੀ ਦੀ। ਬੋਦੀ ਬਾਦੀ ਤੇ ਨਖਰਾ ਨੁਖਰਾ ਜਿਹੜਾ ਵੱਛੀ ਦਾ ਬਹੁਤ ਸੋਹਣਾ, ਵਧੀਆ, ਚੰਗਾ ਵਜਨ ਵਜੂਦ ਆ। ਤੇ ਝੋਲੀ ਕਰਾ ਦਈਏ ਚੈੱਕ ਆਪਾਂ ਚੈੱਕ, ਮੂਹਰੋਂ ਮਾੜੀ ਜਿਹੀ ਫੜ ਲਾ। ਤੇ ਥਣ ਝੋਲੀ ਤਾਂ ਥੱਲਿਓਂ ਆਏ ਆ ਜੀ ਗੱਭਣ ਹੁੰਦੀ ਹੈ ਨਾ ਬਈ, ਪੰਜ ਚਾਰ ਮਹੀਨੇ ਦੀ ਗੱਭਣ ਹੁੰਦੀ ਹੈ ਜਿਵੇਂ ਵੱਛੀ, ਇਸ ਤਰ੍ਹਾਂ ਦੀ ਥਣ ਝੋਲੀ ਆ।
ਹਾਂਜੀ ਹਾਂਜੀ। ਲਾਲ ਥਾਣਾ ਬਿਲਕੁਲ ਗੁਲਾਬੀ ਥਾਣਾ।
ਹਾਂ, ਗੁਲਾਬੀ ਥਣ ਹੈਗਾ ਤੇ ਬਹੁਤ ਸੋਹਣੀ ਜੀ ਝੋਲੀ ਝਾਲੀ ਚੰਗੀ ਆ, ਚੰਗਾ ਵਜਨ ਆ। ਲੈ ਚੱਲ ਵੀਰੇ। ਤੇ ਲੈਂਥ ਲੂੰਥ ਵੀ ਬਹੁਤ ਵਧੀਆ, ਐ ਚੰਗਾ ਨਿੱਗਰ ਨਰੋਈਆਂ ਸਮਝਾਂ ਵਾਲੀਆਂ ਵੱਛੀਆਂ। ਜੇ ਕਿਸੇ ਭਰਾ ਨੇ ਕੋਈ ਇੱਕ ਅੱਧੀ ਰੱਖਣੀ ਹੈ, ਕੱਲੀ ਕਹਿ ਜਰਸੀ ਘਰੇ ਬਰੀਡ ਤਿਆਰ ਕਰਨੀ ਹੈ, ਤੇ ਬਹੁਤ ਵਧੀਆ ਤੁਹਾਡੇ ਕੋਲ ਆਪਸ਼ਨ ਆ ਸੱਜਣੋ, ਕਿਉਂਕਿ ਜਿਹੜੀ ਬਰੀਡ ਆ ਬਹੁਤ ਵਧੀਆ।
ਇੱਥੋਂ ਦਿਖਾਏ ਮਾੜਾ ਜਿਹਾ।
ਬਾਕੀ ਇਸ ਚੰਗੇ ਸੀਮਨ ਦੀ ਆ, ਪ੍ਰੀਤ ਦੀ ਵੱਛੀ ਹੈਗੀ ਤੇ ਏ ਬੀ ਐਸ ਦੇ ਪ੍ਰੀਤ ਸੀਮਨ ਦੀ ਬਹੁਤ ਚੰਗੀ ਵੱਛੀ ਹੈ, ਚੰਗੇ ਰਿਕਾਰਡ ਦੀ ਹੈਗੀ।
ਏ ਬੀ ਐਸ ਦੇ ਪ੍ਰੀਤ।
ਤੇ ਹੁਣ ਹੈਗੀ ਲਾਸਟ ਤੇ ਚਾਰ ਨੰਬਰ ਤੇ ਵੱਛੀ ਜਿਹੜੀ ਬਾਈ, ਇਹਦੀ ਕਿੰਨੀ ਉਮਰ ਆ?
ਇਹਦੀ ਉਮਰ ਦਸ ਮਹੀਨੇ ਦੀ ਹੈ ਮਹਿੰਦਰ।
ਉਮਰ ਦਸ ਮਹੀਨੇ ਆ ਗਈ, ਠੀਕ ਹੈ।
ਹਾਂਜੀ।
ਦੰਦੋ ਇਹ ਵੀ ਖੀਰੀ ਹੈ ਨਾ?
ਦੰਦੋ ਕੀ ਹੈ।
ਠੀਕ ਹੈ। ਤੇ ਇਹਦੇ ਕਿਹੜੇ ਕਿਹੜੇ ਸੀਮਨ ਦੀ ਹੈ?
ਇਹ ਏ ਬੀ ਐਸ ਅਰਮਾਂਡਾ ਦੀ ਹੈ।
ਏ ਬੀ ਐਸ ਦੇ ਰਮਾਡਾ ਸੀਮਨ ਦੀ ਹੈ।
ਹਾਂਜੀ ਹਾਂਜੀ।
ਤੇ ਇਹਦਾ ਕੋਈ ਮਦਰ ਕਾਰਡ ਡਾਕਟਰ?
ਇਹਦਾ ਚਾਲੀ ਪਲੱਸ ਹੈ।
ਠੀਕ ਹੈ।
ਹਾਂਜੀ।
ਪੂਰੇ ਟੌਪ ਦੀਆਂ ਵੱਛੀਆਂ ਸੱਜਣੋ ਡਾਕਟਰ ਕੋਲੇ, ਤੇ ਰੰਗ ਪ੍ਰਿੰਟ ਬਹੁਤ ਸੋਹਣਾ ਵੱਛੀ ਦਾ।
ਪੂਰੇ ਟੌਪ ਦੀਆਂ ਵੱਛੀਆਂ ਮੰਨਦੇ।
ਦਸ ਅੱਠ ਮਹੀਨੇ ਤੇ ਵੀਹ ਦਿਨ ਉਮਰ, ਦਸ ਮਹੀਨੇ ਪੂਰੇ, ਦਸ ਮਹੀਨੇ ਸੌਰੀ, ਉਹਦੀ ਅੱਠ ਮਹੀਨੇ ਵੀਹ ਦਿਨ ਸੀ ਵੱਛੀ ਜਰਸੀ ਦੀ।
ਨਹੀਂ, ਦਸ ਮਹੀਨੇ ਪੂਰੇ। ਹਾਂਜੀ, ਦਸ ਮਹੀਨੇ। ਹਾਂਜੀ, ਜਰਸੀ ਦੀ ਅੱਠ ਮਹੀਨੇ।
ਹਾਂ, ਇਹਨੂੰ ਖੋਲ ਲੈ ਵੀਰੇ, ਫਿਰ ਤੋਰਾ ਤੇਰਾ ਕਰਾਈਏ ਚੈੱਕ। ਵਾਈਟ ਵਾਈਟ ਦੇ ਵਿੱਚ ਆ ਗਈ ਜ਼ਿਆਦੇ ਤੇ ਬਲੈਕ ਵਿੱਚ ਡੱਬ ਜੇ ਆ ਗਏ। ਬਹੁਤ ਸੋਹਣਾ ਰੰਗ ਪ੍ਰਿੰਟ ਆ ਵੱਛੀ ਦਾ। ਫੇਸ ਕੁਆਲਿਟੀ ਕਰੋ ਚੈੱਕ, ਨਿੱਕਾ ਕੰਨ ਆ, ਗੋਲ ਬੋਦੀ ਵਾਲੀ ਵੱਛੀ ਆ ਤੇ ਵਜਨ ਵਜਨ ਪੂਰਾ ਵੱਛੀਆਂ ਦਾ ਚਾਰਾਂ ਦੇ। ਤੇ ਥਣ ਝੋਲੀ ਵੀ ਸੋਹਣਾ, ਥੱਲੋਂ ਕੱਲਾ ਕੱਲਾ ਥਣ ਹੈ। ਰੋਕ ਲਈ ਕਰਾਂ ਦੀ, ਮਾੜਾ ਜਿਹਾ ਕਰਾ ਦਈਏ ਚੈੱਕ। ਲਓ ਜੀ, ਮਾਰੋ ਕਰਾਂ ਦੀ ਝਾਤੀ। ਬਹੁਤ ਸੋਹਣਾ ਥਣ ਆ, ਕੱਲਾ ਕੱਲਾ ਦੂਰੀ ਤੇ ਲੱਗਿਆ ਪਿਆ ਪੂਰੀ ਵਿੱਥੀ ਤੇ।
ਇੱਧਰ ਦੀ ਫੇਸ ਫੇਸ ਕੁਆਲਿਟੀ ਦਿਖਾ
ਹਾਂ, ਵੱਛੀ ਦੀ ਲੈਂਥ ਲੂੰਥ ਤੇ ਚੰਗਾ ਵਜਨ, ਬੋਡੀ weight ਵੀ ਬਹੁਤ ਸੋਹਣਾ ਤੇ ਚੰਗੀ ਨਿੱਗਰ ਨਰੋਈ ਆ। ਤੇ ਰੰਗ ਪ੍ਰਿੰਟ ਜਿਹੜਾ ਵਾਈਟ ਦੇ ਵਿੱਚ ਆ ਗਈ, ਬਹੁਤ ਸੋਹਣਾ, ਯਾਨੀ ਕਿ ਪਸ਼ੂ ਜੱਜਦਾ ਇਹ ਕਲਰ ਦਾ। ਤੇ ਲੈਂਥ ਲੂੰਥ ਵੀ ਪੂਰੀ ਆ। ਚਾਰੇ ਵੱਛੀਆਂ ਮੰਨ ਕੇ ਚੱਲੋ ਵੀ ਸੱਜਣੋ ਇੱਕ ਹਾਣੋ ਹਾਣੀ ਜੀ ਦੀਆਂ, ਇੱਕੋ ਜੀ ਲੈਂਥ ਆ, ਇੱਕੋ ਜਿਹੇ ਕੱਦ ਕਾਠ ਆ। ਤੇ ਸੀਮਨ ਲੈਣ ਦੇ ਮੰਨ ਕੇ ਚੱਲੋ ਦੋ ਢਾਈ ਮਹੀਨਿਆਂ ਦੇ ਵਿੱਚ ਵਿੱਚ ਇਹਨਾਂ ਨੇ ਬਿਲਕੁਲ ਰੈਡੀ ਹੋ ਜਾਣਾ। ਤੇ ਲੈ ਚੱਲ ਵੀਰੇ। ਵਜਨ ਵੁਜਨ ਬਹੁਤ ਸੋਹਣਾ, ਚੰਗੀ ਨਿੱਗਰ ਨਰੋਈ ਆ। ਚਾਰੇ ਵੱਛੀਆਂ ਸੰਭੀਆਂ ਵਾਂਗਾਂ, ਪਲੀਆਂ ਵਾਂਗਾਂ ਪੂਰੀਆਂ। ਕੋਈ ਵੱਛੀ ਵੀ ਆਏ ਨਹੀਂ ਕੋਈ ਹੰਬੀ ਜੀ ਆ ਜਾਂ ਕੋਈ ਲਿੱਸੀ ਲਾਵੀਂ ਜੀ ਹੋਊ। ਬਹੁਤ ਸੋਹਣੇ ਵਜਨ ਵਜੂਦ ਆ ਚੰਗੇ। ਤੇ ਚਾਰੇ ਰੰਗ ਵੱਖਰੇ ਵੱਖਰੇ ਆ ਗਏ। ਜਰਸੀ ਦੀ ਵਿੱਚ ਆ ਗਈ ਬਹੁਤ ਸੋਹਣੀ ਵੱਛੀ, ਪ੍ਰੀਤ ਬੁੱਲ ਦੀ ਆ ਤੇ ਚੰਗਾ ਰੰਗ ਪ੍ਰਿੰਟ ਬਹੁਤ ਸੋਹਣਾ ਆ ਗਿਆ ਵੱਛੀ ਦਾ, ਨਿੱਗਰ ਨਰੋਈ, ਚੰਗੇ ਵਜਨ ਵਾਲੀ।
ਇੱਕ ਕੰਮ ਹੋ ਗਿਆ।
ਤੇ ਹੁਣ ਆਪਾਂ ਇਹਨਾਂ ਤੋਂ ਬਾਈ ਤੋਂ ਪੁੱਛਦੇ ਹਾਂ, ਡਾਕਟਰ ਤੋਂ, ਵੀ ਕੀ ਡਿਮਾਂਡ ਰਹੂਗੀ ਇਹਨਾਂ ਦੀ, ਕਰਾਉਂਦੇ ਹਾਂ ਗੱਲਬਾਤ। ਤੇ ਡਾਕਟਰ ਸਾਹਿਬ, ਫਿਰ ਇਹਨਾਂ ਦੀ ਡਿਮਾਂਡ ਕੀ ਰਹੂਗੀ ਜੇ ਆਪਾਂ ਚਾਰੇ ਇਕੱਠੇ ਹੀ ਦੇਣੀਆਂ ਹੋਣ?
ਜੇ ਆਪਾਂ ਚਾਰੇ ਇਕੱਠੀਆਂ ਲੈਣੀ ਬਾਈ, ਸੌ ਕਿਲੋਮੀਟਰ ਦਾ ਆਪਣਾ ਕਿਰਾਇਆ ਫ੍ਰੀ ਹੈ।
ਸੌ ਠੀਕ ਆ ਠੀਕ ਆ।
ਹਾਂਜੀ, ਸੌ ਕਿਲੋਮੀਟਰ। ਜੇ ਆਪਣਾ ਮਤਲਬ ਕੱਲੀ ਕੱਲੀ ਤੇ ਕਰੋ, ਫੋਨ ਤੇ ਆਪਾਂ ਗੱਲ ਕਰ ਲਾਂਗੇ।
ਠੀਕ ਆ। ਚਾਰਾਂ ਦਾ ਕੀ ਰੇਟ ਰਹੂਗਾ ਜੀ?
ਸੱਤਰ ਹਜ਼ਾਰ ਰੁਪਏ, ਬਿਲਕੁਲ ਜਾਇਜ਼।
ਸੱਤਰ ਹਜ਼ਾਰ ਰੁਪਈਆ, ਵਿੱਚੋਂ ਮਾੜਾ ਮੋਟਾ ਮਾਨਤਾਨ ਹੋ ਜੂ।
ਹਾਂਜੀ, ਬਿਲਕੁਲ ਮਾਨਤਾਨ ਹੋ ਜਾਊਗਾ ਬਿਲਕੁਲ।
ਠੀਕ ਆ, ਠੀਕ ਆ।
ਵੈਸੇ ਤਾਂ ਜਾਇਜ਼ ਹੀ ਰੱਖਿਆ ਸੀ, ਕਿਉਂਕਿ ਆਪਣੀਆਂ ਵੱਛੀਆਂ 'ਚ ਕੋਈ ਵੀ ਇਦਾਂ ਦੀ ਕੋਈ ਕਮੀ ਹੈ ਨਹੀਂ ਗੀ, ਕੋਈ ਫੋਟ ਛਾਂਗ ਕੋਈ।
ਤੇ ਠੀਕ ਆ ਡਾਕਟਰ, ਹਾਂ। ਤੇ ਮੰਨ ਕੇ ਚੱਲ ਵੀ ਇਹ ਦੋ ਤੋਂ ਤਿੰਨ ਤਿੰਨ ਮਹੀਨੇ ਤੱਕ ਸੀਮਨ ਲੈ ਲੈਣਗੇ ਹਨਾ, ਕਿਉਂਕਿ ਸੋਹਣੇ ਕੱਦ ਕਾਠ ਆ।
ਸੀਮਨ ਲੈ ਲੈਣਗੀਆਂ, ਬਾਕੀ ਪ੍ਰੋਪਰ ਆਪਣੀ ਵੈਕਸੀਨ ਹੋਈ ਹੋਊ। ਕਈ ਵਾਰੀ ਇਦਾਂ ਹੁੰਦਾ ਜਾ ਕੇ ਪਸ਼ੂ ਬਿਮਾਰ ਹੋ ਜੇ, ਇਦਾਂ ਦੀ ਕੋਈ ਗੱਲ ਨਹੀਂ ਹੋਊਗੀ, ਠੀਕ ਹੈ।
ਠੀਕ ਹੈ, ਹਾਂਜੀ, ਠੀਕ ਹੈ। ਯਾਨੀ ਕਿ ਫਿਰ ਤੁਹਾਡੇ ਕੋਲ ਤਾਂ ਤਸੱਲੀ ਵਾਲਾ ਕੰਮ ਹੀ ਹੈ, ਕਿਉਂਕਿ ਹੱਥਾਂ ਵਿੱਚ ਹੀ ਹਰ ਲੰਘਦੇ ਆ ਪਸ਼ੂ ਹੈ ਨਾ, ਅਨੇਕਾਂ ਪ੍ਰਕਾਰ ਦੇ, ਪਰ ਚਾਰੇ ਰੰਗ ਵੱਖਰੇ ਵੱਖਰੇ ਆ ਤੇ ਪੂਰੀ ਜਾਤ ਬਰੀਡ ਵਾਲੇ ਆ ਤੁਹਾਡੇ ਸਾਹਮਣੇ ਆ, ਸੋਹਣੇ ਰੰਗ ਪ੍ਰਿੰਟ ਆ ਗਏ।
ਬਿਲਕੁਲ ਤਸੱਲੀ ਵਾਲਾ ਕੰਮ। ਹਾਂਜੀ ਹਾਂਜੀ ਹਾਂਜੀ।
ਜੇ ਕੋਈ ਚਾਰੇ ਨਾਲ ਇਕੱਠੇ ਲੈਂਦਾ ਸੱਜਣੋ, ਬਾਈ ਕਹਿੰਦਾ ਵੀ ਸੱਤਰ ਹਜ਼ਾਰ ਰੁਪਏ ਦੇ ਦੇ ਦਾਂਗੇ ਆਪਾਂ, ਵਿੱਚੋਂ ਮਾਨਤਾਨ ਮੌਕੇ ਤੇ ਬਣਦਾ ਜ਼ਰੂਰ ਕੀਤਾ ਜਾਊਗਾ। ਤੇ ਜੇ ਕਿਸੇ ਨੇ ਲੈਣਾ, ਕੋਈ ਕੱਲੀ ਕੱਲੀ ਲੈਣੀ ਹੈ, ਤੇ ਉਹਦਾ ਜਿਹੜਾ ਮੁੱਲ ਵਾੜੀ ਹੋ ਜਾਊਗਾ ਫੋਨ ਤੇ, ਤੁਸੀਂ ਬਣਾ ਲਿਓ ਸੰਪਰਕ। ਕਈ ਵਾਰੀ ਕੋਈ ਦੂਰ ਨੇੜੋਂ ਹੁੰਦਾ, ਫਿਰ ਨੇੜੇ ਵਾਲੇ ਵੀਰ ਦਾ ਉਹੋ ਜਿਹਾ ਮਾਨਤਾਨ ਵੀ ਹੋ ਜਾਂਦਾ। ਤੇ ਡਾਕਟਰ ਦਾ ਨੰਬਰ ਹੈ ਜਿਹੜਾ ਸਕਰੀਨ ਤੇ ਚੱਲਦਾ ਰਹਿਣਾ। ਤੇ ਸੌ ਕਿਲੋਮੀਟਰ ਬਾਈ ਨੇ ਕਰੀ ਹੈ ਜੀ ਪਹੁੰਚ ਫਰੀ।
ਬਾਕੀ ਬੇਅੰਤ ਬਈ, ਇਹ ਵੱਛੀਆਂ 'ਚ ਆਪਣੀ 'ਚ ਕੋਈ ਵੀ ਇਦਾਂ ਦੀ ਕੋਈ ਕਮੀ ਹੈ ਨਹੀਂ, ਕੋਈ ਕਮਜ਼ੋਰ ਨਹੀਂ, ਵਧੀਆ ਪਲੀਆਂ ਹੋਈਆਂ।
ਤੇ ਠੀਕ ਹੈ, ਹਾਂ, ਨਹੀਂ ਕੋਈ ਬਹੁਤ ਵਧੀਆ ਚੰਗੀਆਂ ਵਛੀਆਂ ਨਿੱਗਰ ਨਰੋਈਆਂ।
ਹਾਂਜੀ,
ਤੇ ਡਾਕਟਰ ਕਹਿੰਦਾ ਵੀ ਕੋਈ ਕਮੀ ਪੇਸ਼ੀ ਅੱਜ ਦੀ ਤਰੀਕ ਦੇ ਵਿੱਚ ਕੋਈ ਨਹੀਂ, ਬਹੁਤ ਸੋਹਣੇ ਰੰਗ ਪ੍ਰਿੰਟ ਆ ਗਏ, ਚੰਗੇ ਵਜਨ ਵਜੂਦ ਆ। ਤੇ ਨੰਬਰ ਬਾਈ ਦਾ ਸਕਰੀਨ ਤੇ ਚੱਲਦਾ ਰਹਿਣਾ। ਜਿਹੜੇ ਵੀ ਭਰਾ ਦੇ ਕੋਈ ਵੀ ਪਸ਼ੂ ਹੋਇਆ ਫਿੱਟ ਤੇ ਸੱਜਣੋ, ਤਸੱਲੀ ਨਿਰਖ ਪਰਖ ਤੁਸੀਂ ਆਪ ਕਰਨੀ ਆ। ਤੇ ਨੰਬਰ ਬਾਈ ਦਾ ਚੱਲੀ ਜਾਂਦਾ ਸਕਰੀਨ ਤੇ, ਗੱਲਬਾਤ ਤੁਸੀਂ ਕਰ ਸਕਦੇ ਹੋ ਜੀ।
ਦੁਬਾਰਾ ਫਿਰ ਬੁਲਾ ਬੁਲਾਉਣਾ ਦੁਬਾਰਾ।
ਧੰਨਵਾਦ, ਸਤਿ ਸ੍ਰੀ ਅਕਾਲ।